ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਭਗਤ ਨਾਮਦੇਵ ਦਾ ਜਨਮ ਦਿਹਾੜਾ ਸ਼ਰਧਾ ਨਾਲ ਮਨਾਇਆ ਗਿਆ ਇਸ ਸਬੰਧੀ ਬਾਬਾ ਜ਼ਰਾਵਰ ਸਿੰਘ ਜੀ ਬਾਬਾ ਫਤੇ ਸਿੰਘ ਜੀ ਤੇ ਮਾਤਾ ਗੁਜਰਕੌਰ ਜੀ ਦੇ ਸ਼ਹੀਦੀ ਸਥਾਨ ਗੁਰਦੁਆਰਾ ਸ਼੍ਰੀ ਫਤੇਗੜ ਸਾਹਿਬ ਵਿਖੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਇਸ ਉਪਰੰਤ ਹਜ਼ੂਰੀ ਰਾਗੀ ਜੱਥੇ ਨੇ ਗੁਰਬਾਣੀ ਦਾ ਕੀਰਤਨ ਕੀਤਾ ਨਿਊਜ਼ 23 ਦੇ ਲਈ ਫਤੇਗੜ ਸਾਹਿਬ ਤੋਂ ਪਾਰਸ ਗੌਤਮ ਦੀ ਖਾਸ ਰਿਪੋਰਟ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਤਨ ਬਾਬਾ ਜੋਰآور ਸਿੰਘ ਸਾਹਿਬ ਜੀ ਧੰਤਨ ਬਾਬਾ ਫਤਿਹ ਸਿੰਘ ਸਾਹਿਬ ਜੀ ਧੰਤਨ ਮਾਤਾ ਗੁਜਰ ਕੌਰ ਜੀ ਦੇ ਪਾਵਨ ਸ਼ਹੀਦੀ ਸਥਾਨ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਜੀ ਵਿਖੇ ਅੱਜ ਸ਼੍ਰੋਮਣੀ ਭਗਤ ਭਗਤ ਨਾਮਦੇਵ ਜੀਾਂ ਦਾ ਪਾਵਨ ਜਨਮ ਦਿਹਾੜਾ ਬਹੁਤ ਸ਼ਰਧਾ ਸਤਕਾਰ ਦੇ ਨਾਲ ਮਨਾਇਆ ਗਿਆ ਪਰਸੋ ਰੋਜ ਤੋਂ ਤੁਰਕੀ ਬਾਣੀ ਦੇ ਸ਼੍ਰੀ ਖੰਡ ਪਾਠ ਸਹਿ ਪ੍ਰਾਰambh ਹੋਏ ਸਨ ਜਿਨ੍ਹਾਂ ਦੇ ਅੱਜ ਪੋਗ ਪਾਏਗੇ ਉਪਰੰਤ ਗੁਰਬਾਣੀ ਕੀਰਤਨ ਹੋਇਆ ਔਰ ਭਗਤ ਨਾਮਦੇਵ ਜੀ ਦੇ ਜੀਵਨ ਦੇ ਸੰਬੰਧ ਵਿੱਚ ਵਿਚਾਰਾਂ ਕੀਤੀਆਂ ਗਈਆਂ ਬੇਅੰਤ ਸੰਗਤਾਂ ਨੇ ਹਾਜ਼ਰੀਆਂ ਭਰੀਆਂ ਭਗਤ ਨਾਮਦੇਵ ਜੀ ਉਹ ਸ਼ਰੋਮਣੀ ਭਗਤ ਨੇ ਜਿਨ੍ਹਾਂ ਦੀ ਪਵਿੱਤਰ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆ ਦੇ ਵਿੱਚ ਦਰਜ ਹੈ ਮਹਾਰਾਸ਼ਟਰ ਦੇ ਨਰਸੀ ਬਹਾਮਣੀ ਨਗਰ ਦੇ ਅੰਦਰ ਭਗਤ ਜੀਆ ਨੇ ਪਵਿੱਤਰ ਉਤਰਨ ਧਾਰਨ ਕੀਤਾ ਔਰ ਉਸ ਸਮੇਂ ਕ੍ਰਾਂਤੀਕਾਰੀ ਵਿਚਾਰਧਾਰਾ ਲੋਕਾਂ ਦੇ ਸਾਹਮਣੇ ਰੱਖੀ ਜਿਸ ਸਮੇਂ ਜਾਤ ਪਾਤ ਦੇ ਆਧਾਰ ਦੇ ਉੱਪਰ ਹਿੰਦੂਸਤਾਨ ਦੀ ਧਰਤੀ ਦੇ ਉੱਪਰ ਮਨੁੱਖੀ ਵਰਨ ਵੰਡਾਂ ਦੇ ਵਿੱਚ ਮਨੁੱਖਤਾ ਨੂੰ ਵੰਡਿਆ ਹੋਇਆ ਸੀ ਭਗਤ ਜੀ ਵੀ ਉਸ ਵਿਤਕਰੇ ਦਾ ਸ਼ਿਕਾਰ ਹੋਏ ਪਰ ਪਰਮੇਸ਼ਰ ਜੀਆਂ ਦੀ ਕਿਰਪਾ ਬਹੱਤਰੇਰਾ ਸਰਗੁਣ ਸਰੂਪ ਦੇ ਵਿੱਚ ਭਗਤ ਜੀਆਂ ਨੇ ਪਾਰ ਬ੍ਰਹਮ ਪਰਮੇਸ਼ਰ ਭਗਵਾਨ ਜੀਆਂ ਦੇ ਦਰਸ਼ਨ ਕੀਤੇ ਸਸਮੁਚੀਆਂ ਸਿੱਖ ਸੰਗਤਾਂ ਨੂੰ ਅੱਜ ਦੇ ਇਸ ਪਾਵਨ ਦਿਹਾੜੇ ਦੀਆਂ

ਬਰਸਰੋਤੋ ਸ਼੍ਰੀ ਕਨਵਰ ਸਾਹਿਬ ਦੇ ਪਾਠ ਰੰਮ ਕਰਾਇਆ ਤੇ ਸਮਾਪਤੀ ਹੋਈ ਹੈ। ਔਰ ਮੈਂ ਸਮਝਦਾ ਅੱਜ ਜਿੱਥੇ ਮੈਂ ਸੂਚੀ ਸੰਗਤ ਨੂੰ ਪਾਤਸ਼੍ਰੀ ਆਨਦੇ ਜੀ ਦੇ ਜਨਮ ਦਿਨ ਤੇ ਮੌਕੇ ਔਰ ਅੱਜ ਉਹਨਾਂ ਦਾ ਜੀ ਉਹਨਾਂ ਨੂੰ ਸੁਣੀ ਹਦਦਾ ਬਹੁਤ ਕਰ ਕਰ ਲੱਗੇ ਜਾਣੀ ਲੋੜ ਹੈ। ਉਹਨਾਂ ਨੇ ਆਪਣੇ ਜੀਵਨ ਦੇ ਸਮੇਂ ਜਦੋਂ ਉਸ ਸਮੇਂ ਚਾਰੇ ਪਾਸੇ ਜਾਤਾਂ ਪਾਤਾਂ ਸਮਾਜ ਵੰਡ ਹੋ ਉਸਨੂੰ ਜਾਤ ਪਾਤਾਂ ਔਰ ਔਰ ਧਾਰਮਿਕ ਬੰਦਾ ਜਿਹੀਆਂ ਜੜੀਆਂ ਮਾੜੀਆਂ ਲਾਹਤਾਂ ਨੇ ਉਹਨਾਂ ਤੋਂ ਦੂਰ ਰਹਿਣ ਦਾ ਸਿਧਾਂਤ ਔਰ ਸਭ ਤੋਂ ਵੱਡਾ ਸਿਧਾਂਤ ਜੋ ਦਿੱਤਾ ਉਹਨਾਂ ਨੇ ਉਹ ਇਹ ਹੈ ਕਿ ਜਿਹੜਾ ਪਰਮਾਤਮਾ ਹੈ ਹਰ ਇੱਕ ਇਨਸਾਨ ਦੇ ਅੰਦਰ ਵੱਸਦਾ ਹੈ ਔਰ ਸਾਨੂੰ ਬੜੀ ਨਿਮਰਤਾ ਨਾਲ ਸਹਿਜ ਨਾਲ ਔਰ ਜਿਹੜਾ ਸਮਾਜ ਦੇ ਵਿੱਚ ਜਿਹੜਾ ਉਹ ਚਰਮਤਾਰ ਹੈ ਸੋ ਇਹ ਸਿਮਹਾ ਦੇ ਕੇ ਸੰਪ੍ਰਾਂਪ ਅਪਾਸ ਸਰੂਪ ਰਾਸ ਸਾਹਿਬ ਦੀ ਬਾਣੀ ਦੇ ਨਾਲ ਜੁੜੀ ਭਗਤ ਨਾਮ ਜਿਹੜਾ ਨਾਮ ਦੇ ਤਸਵੀਹ ਲਾ ਕੇ ਘਰ ਚੱਕਰ ਕਰ ਜਾਏ ਰਸਾਮਦਾਨ ਸਨ ਹਰ ਘਰ ਦੇ ਸਾਰੇ ਇਨਸਾਨ ਦੇ ਜੀਵਨ ਉਹ ਸ਼ਾਂਤੀ ਆਏਗੀ ਸਮਾਜ ਨੂੰ ਸ਼ਾਂਤੀ ਹੋਵੇ ਤੇ ਸਾਰੇ ਲੋਕ ਸੁੱਖਾਂ ਸਾਥੇ ਜਿਉਣ ਨਾਲ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ